ਤੁਸੀਂ ਘਰ ਵੇਖ ਸਕਦੇ ਹੋ, ਸਾਰੇ ਘਰਾਂ ਦੇ ਦੁਆਲੇ ਪਾਣੀ ਖੜਾ ਔਰ ਪਲਾਟ ਕਿਹਨਾਂ ਦੇ ਆ। ਔਰ ਮੈਂ ਇੱਕ ਬੇਨਤੀ ਕਰਾਂਗਾ ਇਹਨਾਂ ਘਰਾਂ ਵਾਲਿਆਂ ਨੂੰ ਕਿ ਜਿਨ੍ਹਾਂ ਦੇ ਵੀ ਪਲਾਟ ਹੈਗੇ ਆ, ਇਹਨਾਂ ਦੇ ਉੱਤੇ ਦਰਖਾਸਤ ਦਿੱਤੀ ਜਾਣੀ ਚਾਹੀਦੀ ਆ ਕਿ ਆਪਣੇ ਪਲਾਟਾਂ ਦੇ ਵਿੱਚ ਮਿੱਟੀ ਪਾਓ, ਨਹੀਂ ਤਾਂ ਸਾਡੇ ਘਰਾਂ ਦੀਆਂ ਕੰਧਾਂ ਵੀ ਬੈਠ ਰਹੀਆਂ ਨੇ। ਸਾਡੇ ਘਰਾਂ ਦੇ ਬੱਚੇ ਜਿਹੜੇ ਉਹ ਬਿਮਾਰੀਆਂ ਨਾਲ ਘਿਰੇ ਹੋਏ ਨੇ, ਕਿਉਂਕਿ ਬਿਮਾਰੀਆਂ ਜਿਹੜੀਆਂ ਗੰਦਾ ਪਾਣੀ ਖੜਾ ਘਰਾਂ ਦੇ ਦੁਆਲੇ ਔਰ ਪਲਾਟਾਂ ਵਾਲਿਆਂ ਨੇ ਦਸ ਦਸ ਸਾਲ ਤੋਂ ਇਹ ਪਲਾਟ ਲੈ ਕੇ ਛੱਡੇ ਹੋਏ ਆ ਸਿਰਫ ਮਹਿੰਗੇ ਹੋਣ ਨੂੰ, ਆਪਣੀ ਕਮਾਈ ਕਰਨੀ ਆ, ਲੇਕਿਨ ਲੋਕਾਂ ਦਾ ਨੁਕਸਾਨ ਹੋ ਰਿਹਾ। ਇਹ ਤਸਵੀਰਾਂ ਤੁਸੀਂ ਵੇਖੋ ਕਿ ਇਹਨਾਂ ਘਰਾਂ ਦੇ ਰਸਤੇ ਜਿਹੜੇ ਆ ਸਾਰੇ ਪਾਣੀ ਵਿੱਚ ਡੁੱਬ ਗਏ ਨੇ ਔਰ ਸਾਰੇ ਨਿਕਾਸ ਜਿਹੜਾ ਸ਼ਹਿਰ ਦਾ ਉਹ ਇਸ ਤਰਫ ਆ ਰਿਹਾ, ਸਾਰਾ ਪਾਣੀ ਜਿਹੜਾ ਆ ਘਰਾਂ ਦੇ ਦੁਆਲੇ ਆ। ਔਰ ਕਾਰਨ ਕੀ ਆ? ਇੱਥੇ ਸ਼ਹਿਰ ਦੇ ਲੋਕ ਖੜੇ ਨੇ ਔਰ ਅਸੀਂ ਇਹੋ ਬੇਨਤੀ ਕਰਦੇ ਆ ਕਿ ਪ੍ਰੋਪਰ ਇਹਨਾਂ ਦੇ ਉੱਤੇ ਕਾਰਵਾਈਆਂ ਹੋਣੀਆਂ ਚਾਹੀਦੀਆਂ ਜਿਨ੍ਹਾਂ ਦੇ ਖਾਲੀ ਪਲਾਟ ਘਰਾਂ ਦੇ ਵਿੱਚ ਪਏ ਨੇ ਔਰ ਮਿੱਟੀ ਨਹੀਂ ਪਾਈ ਹੋਈ। ਜਾਂ ਤਾਂ ਆਪਣੇ ਪਲਾਟਾਂ 'ਚ ਮਿੱਟੀ ਪਾ ਲੈਣ, ਨਹੀਂ ਤਾਂ ਫਿਰ ਇਹ ਪਲਾਟਾਂ ਦੇ ਉੱਤੇ ਕਬਜ਼ਾ ਜਿੰਨੇ ਵੀ ਕਰਨਾ ਉਹਨਾਂ ਮਿੱਟੀ ਪਾ ਲੈਣੀ ਹੋ ਔਰ ਦਰਖਾਸਤਾਂ ਜਿਹੜੀਆਂ ਇਹਨਾਂ ਦੇ ਉੱਤੇ ਦੇ ਦੇਣੀਆਂ ਜਿਨ੍ਹਾਂ ਦੇ ਪਲਾਟ ਇੱਥੇ ਗੰਦਗੀ ਫੈਲਾ ਰਹੇ ਆ। ਔਰ ਇਹ ਤਸਵੀਰਾਂ ਤੁਹਾਨੂੰ ਦੀਨਾ ਨਗਰ ਦੀਆਂ ਵਿਖਾ ਰਹੇ ਆ ਔਰ ਦੀਨਾ ਨਗਰ ਕਿੰਨਾ ਕੁ ਡਿਵੈਲਪ ਹੈ, ਇਹ ਤਸਵੀਰਾਂ ਤੁਸੀਂ ਵੇਖਦੇ ਰਹੋ। ਇੰਨਾ ਇਸ ਵੇਲੇ ਖੁਸ਼ਹਾਲ ਹੈ ਦੀਨਾ ਨਗਰ ਕਿ ਇਹ ਜੋ ਪਾਣੀ ਖੜਾ ਹੈ, ਇਹ ਪਾਰਕਾਂ ਬਣੀਆਂ ਹੋਈਆਂ ਨੇ ਔਰ ਵਿਕਾਸ ਕਹਿੰਦੇ ਆ ਦੀਨਾ ਨਗਰ 'ਚ ਬਹੁਤ ਹੋਇਆ। ਆ ਵਿਕਾਸ ਦੀਆਂ ਤਸਵੀਰਾਂ ਤੁਸੀਂ ਵੇਖਦੇ ਹੋ ਔਰ ਸ਼ਹਿਰ ਵਾਸੀਆਂ ਨਾਲ ਗੱਲ ਕਰਦੇ ਆ ਜਿਨ੍ਹਾਂ ਦੀਆਂ ਰਿਹਾਇਸ਼ਾਂ ਇੱਥੇ, ਇਹਨਾਂ ਨਾਲ ਗੱਲ ਕਰਦੇ ਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
ਭਰਾ ਜੀ, ਕਿਵੇਂ ਵੇਖਦੇ ਹੋ ਲੋਕਾਂ ਨੇ ਪਲਾਟ ਲੈ ਕੇ ਤੁਹਾਡੇ ਘਰਾਂ ਦੇ ਦੁਆਲੇ ਛੱਡੇ ਹੋਏ ਆ?
ਸਰ, ਇਹ ਕਿੰਨੇ ਚਿਰ ਦਾ ਪਾਣੀ ਜਿਹੜਾ ਪੂਰੇ ਸ਼ਹਿਰ ਦਾ ਪਾਣੀ ਇੱਧਰ ਆ ਰਿਹਾ ਆ, ਠੀਕ ਹੈ ਜੀ। ਇੱਥੇ ਕੋਈ ਆਪਣੇ ਪਲਾਟ ਦੀ ਨਾ ਚਾਰ ਦੀਵਾਰੀ ਕਰਾਂਦਾ, ਨਾ ਮਿੱਟੀ ਪਵਾਉਂਦਾ, ਤੇ ਮੱਛਰ ਮੱਖੀਆਂ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਇੱਥੇ ਜਿਹੜੀਆਂ।
ਜੇ ਤੁਹਾਡਾ ਪਲਾਟ ਕਿਸੇ ਦਸਾਂ ਘਰਾਂ ਦੇ ਵਿੱਚ ਹੋਵੇ, ਕੀ ਤੁਸੀਂ ਉਸ ਦੇ ਉੱਤੇ ਮਿੱਟੀ ਨਹੀਂ ਪਾਓਗੇ?
ਜ਼ਰੂਰ ਸਰ, ਆਪਾਂ ਚਾਰ ਦੀਵਾਰੀ ਕਰਕੇ ਉੱਤੇ ਮਿੱਟੀ ਪਾਵਾਂਗੇ, ਕਿਉਂਕਿ ਕਬਜ਼ੇ ਦਾ ਡਰ ਰਹਿੰਦਾ, ਆਪਣਾ ਕਬਜ਼ਾ ਹੋ ਜਾਊਗਾ, ਇੱਕ ਤਾਂ ਸਾਫ ਸਫਾਈ ਹੋ ਜਾਏਗੀ।
ਸਾਫ ਸਫਾਈ ਰਹੇਗੀ, ਕੋਈ ਸਬਜ਼ੀ ਲਗਾ ਲੇ, ਕੁਝ ਕਰੇ, ਲੇਕਿਨ ਇਹ ਹੈ ਕਿ ਗੰਦਗੀ ਨਹੀਂ ਫੈਲੇਗੀ।
ਬਿਲਕੁਲ ਜੀ, ਬਿਲਕੁਲ।
ਔਰ ਜੇ ਪਰਿਵਾਰ ਹੈ ਜਿਨ੍ਹਾਂ ਦੇ ਪਲਾਟ ਇੱਥੇ ਖਾਲੀ ਆ, ਪਾਣੀ ਨਾਲ ਭਰੇ ਪਏ ਨੇ ਔਰ ਲਗਭਗ ਵੀਹ ਸਾਲ ਤੋਂ ਇਦਾਂ ਹੀ ਪਏ ਆ।
ਬਿਲਕੁਲ ਜੀ, ਇਦਾਂ ਹੀ ਪਏ ਆ।
ਤੇ ਕਈ ਵਾਰ ਤੁਸੀਂ ਇਹੋ ਜਿਹੇ ਮੈਸੇਜ ਛੱਡੇ ਹੋਣਗੇ, ਲੇਕਿਨ ਉਹਨਾਂ ਨੇ ਇਧਰ ਧਿਆਨ ਨਹੀਂ ਕਰਿਆ।
ਬਿਲਕੁਲ ਬਿਲਕੁਲ ਜੀ।
ਤੇ ਹੁਣ ਜੇ ਪਲਾਟਾਂ ਵਾਲੇ ਆਪਣੇ ਪਲਾਟ ਦੇ ਵਿੱਚ ਪਾਣੀ ਕੱਢਣ ਦੀ ਬਜਾਏ ਮਿੱਟੀ ਨਹੀਂ ਪਾਉਂਦੇ, ਇਸੇ ਤਰ੍ਹਾਂ ਰੱਖਦੇ ਆ, ਤੇ ਕੀ ਕਰੋਗੇ ਤੁਸੀਂ? ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਕੀ ਕਰੋਗੇ ਇਹਨਾਂ ਦੇ ਪਲਾਟਾਂ ਵਾਲਿਆਂ ਵਾਸਤੇ?
ਇਹਨਾਂ ਪਲਾਟਾਂ ਦੀ ਮਿੱਟੀ ਪਾ ਕੇ ਕਬਜ਼ਾ ਕੀਤਾ ਜਾਏਗਾ।
ਤੇ ਜੇ ਕਬਜ਼ਾ ਵੀ ਨਹੀਂ ਕਰਨਾ ਤਾਂ ਕਾਰਵਾਈ ਕੋਈ ਕਰਵਾਓਗੇ ਕਿ ਨਹੀਂ?
ਕਾਰਵਾਈ ਜ਼ਰੂਰ ਕਰਾਂਗੇ, ਦਰਖਾਸਤ ਦਿਆਂਗੇ ਐਸਐਸਓ ਤੁਹਾਨੂੰ ਪਹਿਲਾਂ, ਅਗਰ ਉਹ ਕਾਰਵਾਈ ਨਹੀਂ ਕਰਦਾ ਕੋਰਟ ਕੋਰਟ ਤੇ ਲੈ ਕੇ ਜਾਵਾਂਗੇ ਇਹਨਾਂ ਨੂੰ।
ਜਿਨ੍ਹਾਂ ਦੇ ਵੀ ਨਾਂ ਪਲਾਟ ਹੈਗੇ ਆ, ਕਿੰਨੇ ਸਾਲਾਂ ਤੋਂ ਇੱਥੇ ਪਏ ਹੋਏ ਆ ਇਹ?
ਇਹ ਕੋਈ ਕੋਈ ਦਸ ਸਾਲ ਤੋਂ, ਕੋਈ ਪੰਦਰਾਂ ਸਾਲ ਤੋਂ, ਅੱਗੇ ਦੇ ਅੱਗੇ ਵਧਾਉਣ ਲਈ ਰੱਖੇ ਆ ਉਹ ਪਲਾਟ।
ਆਪਣੇ ਉਹਨਾਂ ਨੇ ਪੈਸੇ ਵਧਾਉਣੇ ਆ, ਲੇਕਿਨ ਤੁਹਾਡੇ ਘਰਾਂ ਦੇ ਨੁਕਸਾਨ ਹੋ ਰਹੇ ਆ।
ਹਾਂਜੀ ਹਾਂਜੀ, ਸਾਡੇ ਲੋਕਾਂ ਦੇ ਸਾਰੇ ਨੁਕਸਾਨ ਹੋ ਰਿਹਾ। ਦੇਖੋ ਚਾਰੋਂ ਪਾਸੇ ਪਾਣੀ ਹੈਗਾ। ਇਹ ਨਗਰ ਕੌਂਸਲ ਵਾਲਿਆਂ ਨੇ ਵੀ ਕਿਹਾ ਵੀ ਸ਼ਹਿਰ ਦਾ ਸਾਰਾ ਗੰਦਾ ਪਾਣੀ ਇੱਥੇ ਆਉਂਦਾ, ਇਹਨੂੰ ਬੰਦ ਕਰਾਓ, ਕੋਈ ਸੁਣਦਾ ਹੀ ਨਹੀਂ।
ਤੁਸੀਂ ਪਹਿਲਾਂ ਐਪਲੀਕੇਸ਼ਨਾਂ ਦਿੱਤੀਆਂ ਵਾ?
ਹਾਂ ਦਿੱਤੀ ਨੇ, ਡੀਸੀ ਨੂੰ ਦਿੱਤੀ, ਏਡੀਸੀ ਨੂੰ ਦਿੱਤੀ, ਐਸਡੀਐਮ ਨੂੰ ਦਿੱਤੀ, ਨਗਰ ਕੌਂਸਲ ਦੇ ਈਓ ਨੂੰ ਦਿੱਤੀ, ਕੋਈ ਕਾਰਵਾਈ ਨਹੀਂ, ਕਹਿੰਦੇ ਸਾਡੇ ਕੋਲ।
ਤੇ ਤੁਸੀਂ ਇਹੋ ਕਾਪੀਆਂ ਜੋੜ ਕੇ ਕਿਸੇ ਵਕੀਲ ਨੂੰ ਦਿਓ, ਵਕੀਲ ਤੇ ਬਥੇਰੇ ਆ, ਹੁਣ ਵਕੀਲ ਘੱਟ ਨਹੀਂ ਹੈਗੇ।
ਹੁਣ ਇਹ ਹੀ ਕਾਰਵਾਈ ਕਰਦੇ ਆ ਫਿਰ ਇਸ ਤੋਂ ਅਗਰ ਨਹੀਂ ਮਿੱਟੀ ਪਾਉਂਦੇ ਤਾਂ ਅਸੀਂ ਅਬ ਕਿਸੇ ਵਕੀਲ ਦੇ ਦੇ ਕੇ ਕੇਸ ਕਰ ਦਿੰਦੇ ਹਾਂ।
ਕੇਸ ਕਰੋ ਇਹਨਾਂ ਦੇ ਉੱਤੇ ਕਿ ਇਹਨਾਂ ਨੇ ਸਾਡੇ ਘਰਾਂ ਉੱਤੇ ਬਿਮਾਰੀਆਂ, ਜਿਹੜਾ ਵੀ ਪਰਿਵਾਰ ਦਾ ਮੈਂਬਰ ਬਿਮਾਰ ਹੁੰਦਾ ਹੈ, ਇਹਨਾਂ ਦੇ ਖਾਤੇ ਪਾਓ, ਇਹਨਾਂ ਕਰਕੇ ਸਾਡਾ ਬਿਮਾਰ ਹੋਇਆ।
ਹਾਂਜੀ ਹਾਂ, ਠੀਕ ਹੈ ਜੀ, ਇਹਨਾਂ ਦੇ ਖਾਤੇ ਪਾਵਾਂਗੇ ਨਗਰ ਕੌਂਸਲ ਦੇ, ਜਿਨ੍ਹਾਂ ਦੇ ਪਲਾਟ ਆ ਉਹਨਾਂ ਦੇ ਨਾਲ ਖਾਤੇ ਵੀ ਇਹ ਇਹ ਸਾਡਾ ਬਿਮਾਰ ਹੋਇਆ, ਇਹਦਾ ਹਰਜਾਨਾ ਭਰੋ।
ਬਿਲਕੁਲ ਬਿਲਕੁਲ। ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਦੀਨਾਨਗਰ ਦੇ ਵਿੱਚ ਇਹੀ ਹਾਲਾਤ ਅਕਸਰ ਹੀ ਵੇਖਣ ਨੂੰ ਮਿਲਦੇ ਆ ਔਰ ਦੀਨਾਨਗਰ ਦੇ ਵਿੱਚ ਘਰਾਂ ਦੇ ਦੁਆਲੇ ਪਾਣੀ ਖੜਾ ਔਰ ਇਹਨਾਂ ਦੇ ਦੱਸਣ ਮੁਤਾਬਕ ਬਹੁਤ ਸਾਰਾ ਵਿਕਾਸ ਜਿਹੜਾ ਦੱਸਦੇ ਆ, ਲੇਕਿਨ ਉਹ ਨਹੀਂ ਹੋਇਆ। ਔਰ ਪਾਣੀ ਜਿੰਨਾ ਵੀ ਹੈਗਾ ਆ, ਤੁਸੀਂ ਤਸਵੀਰਾਂ ਵੇਖਦੇ ਹੋ ਕਿ ਕਿੰਨਾ ਕਿੰਨਾ ਪਾਣੀ ਆ, ਜਿਵੇਂ ਕਿ ਭਰਾ ਨੇ ਪੱਥਰ ਸੁੱਟਿਆ ਔਰ ਪਾਣੀ ਐਵੇਂ ਆ ਜਿਵੇਂ ਮੱਛਲੀਆਂ ਨੱਚ ਰਹੀਆਂ ਨੇ। ਔਰ ਦੱਸ ਦਈਏ ਕਿ ਜੇ ਘਰ ਇਹ ਪਲਾਟਾਂ ਵਾਲੇ ਆਪਣੇ ਪਲਾਟਾਂ 'ਚ ਮਿੱਟੀ ਨਹੀਂ ਪਾਉਂਦੇ ਤਾਂ ਇਹਨਾਂ ਪਲਾਟਾਂ ਵਾਲਿਆਂ ਦੇ ਉੱਤੇ ਕੇਸ ਹੋਣਾ ਚਾਹੀਦਾ। ਲੇਕਿਨ ਰਾਖਵੇਂ ਕੁੱਤੇ ਤੇ ਅਵਾਰੇ ਕੁੱਤੇ ਵਾਂਗ ਆ, ਅਵਾਰਾ ਪਲਾਟ ਨੇ, ਜਿਹਦੇ ਵੀ ਪਲਾਟ ਹੈਗੇ ਆ, ਜਾਂ ਤਾਂ ਇਹਨਾਂ ਵਿੱਚ ਮਿੱਟੀ ਪਾਉਣ ਔਰ ਸਾਂਝਦਾਰੀ ਜਿਹੜੀ ਆ ਉਹ ਬਣਾਈ ਰੱਖਣ। ਅਗਰ ਮਿੱਟੀ ਨਹੀਂ ਪਾਉਂਦੇ ਤੇ ਮੇਰੇ ਵੱਲੋਂ ਇਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਸਾਰੇ ਪਲਾਟਾਂ ਵਾਲਿਆਂ ਉੱਤੇ ਦਰਖਾਸਤ ਦਿੱਤੀ ਜਾਵੇ। ਅਗਰ ਦਰਖਾਸਤ ਨਹੀਂ ਦਿੰਦੇ ਤਾਂ ਫਿਰ ਮੈਂ ਨਾਲ ਚੱਲਾਂਗਾ, ਜਾ ਕੇ ਖੁਦ ਦਰਖਾਸਤ ਦਵਾਵਾਂਗੇ ਕਿ ਇਹ ਦਰਖਾਸਤ ਦਿੱਤੀ ਜਾਵੇ ਔਰ ਇਹ ਘਰਾਂ ਨੂੰ ਬਚਾਇਆ ਜਾਵੇ, ਇਹਨਾਂ ਦੇ ਵਿੱਚ ਆਉਣ ਵਾਲੀਆਂ ਬਿਮਾਰੀਆਂ ਤੋਂ ਇਹਨਾਂ ਨੂੰ ਸੇਫ ਕੀਤਾ ਜਾਵੇ, ਤਾਂ ਜੋ ਇਹ ਸੁੱਤਾ ਪ੍ਰਸ਼ਾਸਨ ਜਿਹੜਾ ਉਸ ਦੇ ਧਿਆਨ ਵਿੱਚ ਆਵੇ ਕਿ ਕਿਹੜੇ ਲੋਕ ਕਿਹਨਾਂ ਤੋਂ ਤੰਗ ਨੇ ਔਰ ਇਹ ਪਲਾਟ ਉਹਨਾਂ ਦੇ ਆ ਜੋ ਪ੍ਰਦੂਸ਼ਿਤ ਲੋਕ ਨੇ ਔਰ ਪ੍ਰਦੂਸ਼ਣ ਫੈਲਾ ਰਹੇ ਨੇ। ਆ ਤਸਵੀਰਾਂ ਦੀਨਾਨਗਰ ਦੀਆਂ ਔਰ ਵੇਖਦੇ ਆ ਕਿ ਕਿੰਨੇ ਸਮੇਂ ਬਾਅਦ ਇਹ ਪਲਾਟਾਂ ਵਾਲੇ ਆਪਣੇ ਪਲਾਟਾਂ ਵੱਲ ਆਉਂਦੇ ਆ, ਨਹੀਂ ਤਾਂ ਜਦੋਂ ਕਾਰਵਾਈਆਂ ਹੋਣਗੀਆਂ ਤਾਂ ਫਿਰ ਪਲਾਟਾਂ ਵਾਲਿਆਂ ਨੂੰ ਅਕਲ ਆਵੇਗੀ। ਔਰ ਮੈਂ ਇਹੀ ਗੱਲ ਕਹਾਂਗਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਪਲਾਟਾਂ ਵਾਲਿਆਂ ਤੱਕ ਪਹੁੰਚ ਸਕੇ। ਔਰ ਕਲੋਨੀ ਦੀ ਗੱਲ ਕਰਦੇ ਆ ਕਿ ਕਲੋਨੀ ਕਿਹੜੀ ਹੈ। ਹਾਂਜੀ ਭਰਾ ਜੀ, ਇਹ ਕਲੋਨੀ ਕਿਹੜੀ ਹੈ?
ਇਹ ਦਰਪਣ ਇਨਕਲੇਵ ਹੈਗੀ ਹੈ ਜੀ।
ਇਹ ਦਰਪਣ ਇਨਕਲੇਵ।
ਹਾਂਜੀ, ਉਹ ਲੁੱਟ ਕੇ ਲੋਕਾਂ ਨੂੰ ਲੈ ਗਿਆ ਤੇ ਅੱਜ ਤੱਕ ਕੋਈ ਡਿਵੈਲਪਮੈਂਟ ਨਹੀਂ ਕੀਤੀ। ਇੱਥੇ ਵੀ ਬਣਦੀ ਕਾਰਵਾਈ ਕੀਤੀ ਜਾਏ।
ਨਹੀਂ, ਪਲਾਟ ਜਿਹੜੇ ਉਹਨੇ ਵੇਚ ਦਿੱਤੇ ਆ?
ਸਾਰੇ ਵੇਚਤੇ ਨੇ, ਇਹ ਦੂਜੀ ਤੀਜੀ ਤੀਜੀ ਜਗ੍ਹਾ ਬਚੇ ਵੇਚੇ ਆ। ਸਾਡੇ ਲੋਕਾਂ ਕੋਲ ਐਨਓਸੀਆਂ ਵੀ ਹੈਗੀਆਂ, ਨਕਸ਼ੇ ਵੀ ਕ- ਪਾਸ ਕਰ ਰਿਹਾ ਨਗਰ ਕੌਂਸਲ, ਕੋਈ ਡਿਵੈਲਪਮੈਂਟ ਨਹੀਂ ਕਰ ਰਹੀ। ਉਹ ਉਲਟਾ ਸ਼ਹਿਰ ਦਾ ਪੂਰਾ ਗੰਦਾ ਪਾਣੀ ਇੱਥੇ ਸੁੱਟਿਆ ਹੋਇਆ।
ਦੱਸ ਦਈਏ ਕਿ ਇਹ ਗਲੀਆਂ ਕੱਚੀਆਂ, ਇਹ ਟੁੱਟੇ ਰਸਤੇ ਤੁਸੀਂ ਵੇਖ ਸਕਦੇ ਹੋ, ਇਹ ਜੜੀਆਂ ਬੂਟੀਆਂ ਉੱਗੀਆਂ ਹੋਈਆਂ ਨੇ ਔਰ ਪਾਣੀ ਜਿਹੜਾ ਖੜਾ। ਪਹਿਲੇ ਤਾਂ ਅਸੀਂ ਪਲਾਟਾਂ ਵਾਲਿਆਂ ਦੀ ਗੱਲ ਕਰਦੇ ਹਾਂ ਕਿ ਇਹ ਪਲ- ਕਲੋਨੀ ਜਿਹੜੀ ਹੈ, ਇਹਨਾਂ ਨੇ ਦੱਸਿਆ ਕਿ ਦਰਪਣ ਕਲੋਨੀ ਹੈ ਔਰ ਦਰਪਣ ਜਿਹੜਾ ਉਹ ਸ਼ੀਸ਼ਾ ਹੁੰਦਾ। ਜੇ ਉਹਨਾਂ ਦੇ ਧਿਆਨ ਵਿੱਚ ਸਮਝ ਨਹੀਂ ਆਉਂਦੀ ਕਿ ਦਰਪਣ ਦਾ ਮਤਲਬ ਕੀ ਹੈ, ਤਾਂ ਸ਼ੀਸ਼ਾ ਜਿਹੜਾ ਧੁੰਦਲਾ ਉਹਨੂੰ ਸਾਫ਼ ਕਰਨ ਇੱਕ ਵਾਰ। ਔਰ ਇਹਨਾਂ ਲੋਕਾਂ ਦਾ ਜਿਹੜਾ ਤੁਸੀਂ ਇਹਨਾਂ ਦਾ ਧੁੰਦਲਾਪਨ ਕਰਿਆ ਹੋਇਆ, ਜਿਹੜੇ ਇਹਨਾਂ ਦੇ ਘਰਾਂ ਦੇ ਇਸ ਵੇਲੇ ਵੇਖ ਸਕਦੇ ਹੋ ਮੀਂਹਾਂ ਵਹਿਣ ਦਾ ਖਤਰਾ ਹੈ ਔਰ ਬਿਮਾਰੀਆਂ ਦਾ ਖਤਰਾ ਹੈ, ਇਸ ਨੂੰ ਸਾਫ਼ ਕੀਤਾ ਜਾਵੇ, ਨਹੀਂ ਤਾਂ ਬਣਦੀਆਂ ਧਾਰਾਵਾਂ ਤਹਿਤ ਕਿਸੇ ਵਕੀਲ ਨੂੰ ਮਿਲ ਕੇ ਇਹਨਾਂ ਉੱਤੇ ਕੇਸ ਕੀਤੇ ਜਾਣ ਔਰ ਤਾਂ ਜੋ ਬਿਮਾਰੀਆਂ ਤੋਂ ਬਚਾਅ ਹੋ ਸਕੇ। ਔਰ ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।